ਹਾਂਜੀ ਪ੍ਰਧਾਨ ਜੀ, ਅੱਜ ਗੰਡੂਆਂ ਦੇ ਵਿੱਚ ਕਿਸ ਚੀਜ਼ ਦਾ ਵਿਰੋਧ ਹੋਣ ਲੱਗ ਰਿਹਾ ਜੀ?
ਮੈਂ ਸਤਿਗੁਰ ਸਿੰਘ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਇਕਾਈ ਜਨਰਲ ਸਕੱਤਰ ਹੋਣ ਦੇ ਨਾਤੇ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਪਿੰਡ ਜੋ ਸਮਾਰਟ ਮੀਟਰ ਆ, ਜਿਹੜਿਆਂ ਨੂੰ ਬਿਜਲੀ ਵਾਲੇ ਮਹਿਕਮੇ ਵਾਲੇ ਇਹ ਦੱਸ ਕੇ ਲਾ ਰਹੇ ਨੇ ਵੀ ਇਹ ਪਹਿਲਾਂ ਵਰਗੇ ਸਿੰਪਲ ਮੀਟਰ ਨੇ, ਪਰੰਤੂ ਆਮ ਲੋਕਾਂ ਨੂੰ ਇਹ ਗੁੰਮਰਾਹ ਕੀਤਾ ਜਾ ਰਿਹਾ ਹੈਗਾ ਵੀ ਇਹੋ ਪਹਿਲਾਂ ਵਾਲੇ ਮੀਟਰ ਨੇ, ਤੁਹਾਡੀ ਉਹੀ ਸਬਸਿਡੀ ਰਹੂਗੀ। ਜਦੋਂ ਕਿ ਇਹ ਦੇਖਣ 'ਚ ਵਿੱਚ ਆਇਆਗਾ ਵੀ ਇਹ ਮੀਟਰ ਨੇ ਜੋ ਸਮਾਰਟ ਮੀਟਰ ਨੇ, ਅਡਾਨੀ ਵਾਲੇ ਨੇ, ਇਹਨਾਂ ਦੇ ਵਿੱਚ ਚਿੱਪ ਲੱਗੀ ਹੋਈ ਹੈਗੀ ਤੇ ਇਹ ਮੀਟਰਾਂ ਦੇ ਵਿਰੋਧ ਦੇ ਵਿੱਚ ਖਨੌਰੀ ਬਾਰਡਰ ਤੇ ਲਗਾਤਾਰ ਤੇਰਾਂ ਮਹੀਨਿਆਂ ਤੋਂ ਲੈ ਕੇ ਧਰਨਾ ਜਾਰੀ ਹੈਗਾ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਬੈਠੇ ਹੋਏ ਨੇ। ਇਹ ਸਾਡੇ ਕਹਿਣ ਦੇ ਬਾਵਜੂਦ ਵੀ ਮੀਟਰ ਲਾ ਰਹੇ ਸੀ ਅਤੇ ਕੁਛ ਔਰਤਾਂ ਨੂੰ ਇਹ ਬਦਤਮੀਜ਼ੀ ਨਾਲ ਬੋਲ ਕੇ ਗਏ ਨੇ ਵੀ ਕਿਸੇ ਦੇ ਥੱਪੜ ਮਾਰਾਂਗੇ ਜਾਂ ਕੁਛ ਮਾਰਾਂਗੇ। ਇਸ ਚੀਜ਼ ਦਾ ਵਿਰੋਧ ਹੋਇਆਗਾ।
ਕਿੰਨੇ ਕਿੰਨੇ ਮੀਟਰ ਲਾਤੇ ਜੀ?
ਮੀਟਰ ਤਕਰੀਬਨ ਜ਼ਿਆਦਾ ਜਥੇਬੰਦੀ ਨੇ ਲੱਗਣ ਨਹੀਂ ਦਿੱਤੇ ਕਿ ਇਹਨਾਂ ਤੋਂ ਦੁਬਾਰਾ ਪਟਾਏ ਨੇ, ਸਾਡੇ ਕੋਲੇ ਵੀਡੀਓ ਹੈਗੀ ਹੈਗੀ ਤੇ ਤਕਰੀਬਨ ਸਾਡੇ ਨੌਲੇਜ 'ਚ ਇਹ ਹੈ ਵੀ ਦਸ ਬਾਰਾਂ ਮੀਟਰ ਇਹਨਾਂ ਨੇ ਲਾਤੇ ਧੱਕੋ ਧੱਕੀ, ਪਰ ਉਹ ਵੀ ਅਸੀਂ ਪਟਵਾਵਾਂਗੇ ਇਹਨਾਂ ਤੋਂ।
ਹੁਣ ਫਿਰ ਕੀ ਕਾਰਵਾਈ ਚੱਲ ਰਹੀ ਹੈ ਜੀ ਆਪਣੇ?
ਹੁਣ ਕਾਰਵਾਈ ਇੱਥੇ ਮੁਲਾਜ਼ਮ ਅਸੀਂ ਨੇ ਘੇਰੇ ਹੋਏ ਨੇ ਤੇ ਇਹਨਾਂ ਦਾ ਐਸਡੀਓ ਆਊਗਾ ਉਰੇ ਤੇ ਪੁਲਿਸ ਅਫਸਰ ਆਏ ਹੋਏ ਨੇ।
ਅੱਛਾ ਜੀ, ਕੀ ਫਿਰ ਆਪਣਾ ਕੀ ਮੰਗ ਆ ਜੀ ਯੂਨੀਅਨ ਦੀ?
ਸਾਡੀ ਮੰਗ ਇਹ ਹੈਗੀ ਵੀ ਜਿੰਨਾ ਚਿਰ ਸਾਡਾ ਉੱਥੋਂ ਖਨੌਰੀ ਬਾਰਡਰ ਵਾਲਾ ਮੋਰਚਾ ਨਹੀਂ ਨਿਬੜਦਾ, ਉਨਾ ਟਾਈਮ ਅਸੀਂ ਕੋਈ ਮੀਟਰ ਨਹੀਂ ਲਾਉਣ ਦੇਵਾਂਗੇ, ਕਿਉਂਕਿ ਉੱਥੇ ਬਿਜਲੀ ਐਕਟ ਵੀਹ ਸੌ ਵੀਹ ਬਿੱਲ ਦੇ ਕਾਰਨ ਧਰਨਾ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ, ਯਾਨੀ ਤੁਸੀਂ ਵਿਰੋਧ ਕਰਦੇ ਹੋ?
ਅਸੀਂ ਵਿਰੋਧ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਬਿਜਲੀ ਮੁਲਾਜ਼ਮ ਮੁਰਦਾਬਾਦ।
ਹਾਂਜੀ ਸਰਪੰਚ ਸਾਹਿਬ, ਪਿੰਡ ਗੰਡੂਆਂ ਦੇ ਵਿੱਚ ਸਮਾਰਟ ਮੀਟਰਾਂ ਦਾ ਵਿਰੋਧ ਹੋ ਰਿਹਾ ਜੀ ਤੇ ਹੁਣ ਤੱਕ ਜਾਣੀ ਸ਼ਾਮ ਹੋ ਗਈ, ਕੋਈ ਹੱਲ ਨਹੀਂ ਨਿਕਲਿਆ ਜੀ, ਕੀ ਕਹੋਗੇ ਇਹਦੇ ਬਾਰੇ?
ਇਹ ਦੇਖੋ ਜੀ, ਪਹਿਲਾਂ ਮੈਂ ਤੜਕੇ ਗਿਆ ਸੀਗਾ ਭੋਗ ਤੇ, ਤੇ ਮੈਨੂੰ ਬਾਰਾਂ ਇੱਕ ਵਜੇ ਪਤਾ ਲੱਗਿਆ ਗਾ। ਹੁਣ ਪੂਰੀ ਕੋਸ਼ਿਸ਼ ਚੱਲ ਰਹੀ ਹੈ ਸਾਡੀ ਦੋਨੇ ਤਰ੍ਹਾਂ ਨਾਲ ਲਵੇ ਲਾਉਣ ਦੀ ਗੱਲ, ਕੋਈ ਐਡੀ ਗੱਲ ਨਹੀਂ, ਗੱਲ ਲਵੇ ਲਾ ਦਾਂਗੇ ਅਸੀਂ। ਜਿੰਨਾ ਪੰਚਾਇਤ ਦਾ ਫਰਜ਼ ਆ ਉਹ ਅਸੀਂ ਫਰਜ਼ ਨਿਭਾ ਰਿਆਂਗੇ। ਵੀ ਉੱਧਰੋਂ ਐਸਡੀਓ ਸਾਹਿਬ ਨਾਲ ਵੀ ਗੱਲ ਹੋਈ ਸੀ ਪਹਿਲਾਂ, ਇੱਕ ਦੋ ਗੱਲਾਂ ਤੇ ਸਹਿਮਤੀ ਹੋ ਗਈ ਸੀ ਤੇ ਉਹਦੇ ਚੋਂ ਕੁਝ ਕੁ ਗੱਲਾਂ ਆਈਆਂ ਹੀ ਤੇ ਤੇ ਸਹਿਮਤੀ ਨਹੀਂ ਹੋਈ, ਉਹਨਾਂ ਤੇ ਥੋੜ੍ਹਾ ਜਿਹਾ ਫਰਕ ਰਹਿ ਗਿਆ। ਕੁਛ ਕੁ ਬੰਦੇ ਇਹੋ ਜਿਹੇ ਹੁੰਦੇ ਨੇ ਜਿਹੜੇ ਜਾਣ ਕੇ ਖਰਾਬ ਕਰ ਦਿੰਦੇ ਨੇ ਮਾਹੌਲ। ਉਹ ਕੁਛ ਕੁ ਬੰਦਿਆਂ ਨੇ ਆ ਕੇ ਸਾਰੀ ਗੱਲ ਦੀ ਸਹਿਮਤੀ ਹੋ ਗਈ ਤੇ ਕੁਛ ਕੁ ਇੱਕ ਦੋ ਬੰਦਿਆਂ ਨੇ ਆ ਕੇ ਮਾਹੌਲ ਖਰਾਬ ਕਰਤਾ, ਉਹਦੇ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਗਈ। ਕੋਈ ਗੱਲ ਨਹੀਂ, ਇਹ ਵੀ ਗੱਲ ਅਸੀਂ ਠੀਕ ਕਰ ਲਾਂਗੇ।
ਕੀ ਮਸਲਾ ਹੋ ਗਿਆ ਸੀ ਜੀ ਅੱਜ ਜੋ ਕਿ ਅੱਜ ਅ, ਪੂਰੇ ਧਰਨਾ ਮੁਜ਼ਾਹਰਾ ਹੋ ਰਿਹਾ ਇੱਥੇ?
ਇਹ ਧਰਨਾ ਮੁਜ਼ਾਹਰਾ ਜੀ, ਜਿਹੜੇ ਸਾਡੇ ਮੀਟਰ ਸੜੇ ਹੋਏ ਸੀਗੇ, ਜਿਹੜੇ ਮਤਲਬ ਮਹਿਕਮੇ ਦੇ ਮੁਲਾਜ਼ਮਾਂ ਨੇ ਕੰਪਲੇਂਟਾਂ ਨਾ ਕਰਨ ਵਾਸਤੇ ਸੜ ਗਏ ਵੀ, ਉਸ ਕਰਕੇ ਉਹ ਮੀਟਰ ਲਾਉਣ ਆਏ ਸੀ। ਅੱਜ ਪੈਸੇ ਭਰੇ ਹੋਏ ਤੇ ਮੀਟਰ ਲਾਉਣ ਆਏ ਸੀ। ਇਹ ਮਤਲਬ ਸਾਰਾ ਸਟਾਫ ਇੱਥੇ ਆਇਆ ਸੀਗਾ ਤੇ ਉਹਨੇ ਪਹਿਲੀ ਵਾਰ ਮੇਰੇ ਮੀਟਰ ਦੀ ਸੋਧਨ ਕੀਤਾ, ਬਲਵਿੰਦਰ ਰਾਮ, ਗੁਰਚਰਨ ਰਾਮ।
ਜਿਹੜਾ ਮੀਟਰ ਲੱਗਿਆ ਹੋਇਆ ਤੇ ਮੈਂ ਮੁਲਾਜ਼ਮ ਕਰਕੇ ਨਹੀਂ ਬੋਲਿਆ। ਚੱਲ ਮੇਰਾ ਮੁੰਡਾ ਮੇਰੇ ਨਾਲ ਖੈਰ ਭਰੇ ਹੋਣ ਲੱਗ ਗਿਆ ਵੀ ਤੈਂ ਮੀਟਰ ਮੇਰਾ ਕਿਉਂ ਲਵਾਇਆ, ਮੇਰੇ ਘਰੇ ਲੱਗਿਆ ਸੀ, ਅਲੱਗ ਲੱਗਿਆ ਹੋਇਆ ਸੀਗਾ। ਉਹਨੇ ਮਤਲਬ ਉਸ ਤੋਂ ਬਾਅਦ ਉਹਦਾ ਮੀਟਰ ਲਾ ਗਿਆ, ਫਿਰ ਮੇਰੇ ਨਾਲ ਲੜ ਵੀ ਪਿਆ ਉਹ ਵੀ ਕਿਉਂ ਲੱਗਣਾ ਦਿੱਤਾ, ਕਿਉਂਕਿ ਸਾਡੀ ਮੈਂ ਇਹਨਾਂ ਨੂੰ ਕਿਹਾ ਸੀ ਵੀ ਜਥੇਬੰਦੀ ਦਾ ਫੈਸਲਾ ਹੈ ਵੀ ਜਥੇਬੰਦੀ ਜਿਵੇਂ ਕਹੂਗੀ ਜੇ ਲਾਉਣ ਦੇ ਤਾਂ ਲਾ ਦਾਂਗੇ, ਜੇ ਨਹੀਂ ਲਾਉਣ ਦੇ ਤਾਂ ਨਹੀਂ ਲਾਉਣ ਦਿੰਦੇ। ਮਤਲਬ ਇਹਨਾਂ ਨੇ ਮਤਲਬ ਮੁੰਡੇ ਨੇ ਬਥੇਰਾ ਕਿਹਾ ਵੀ ਮੀਟਰ ਲਾਉਣਾ ਨਹੀਂ ਹੈਗਾ, ਇਹਨਾਂ ਨੇ ਮੀਟਰ ਲਾਤਾ।
ਚਿੱਪ ਵਾਲੇ ਮੀਟਰ ਸੀ?
ਹਾਂ, ਚਿੱਪ ਵਾਲੇ ਸਮਰਾਟ ਮੀਟਰ ਜਿਹੜੇ ਸਾਰਾ ਕੁਝ ਦੱਸਦੇ ਨੇ, ਬੰਦਾ ਹੀ ਹੈ ਇੱਕ ਕਿਸਮ ਦਾ ਜੀ।
ਅੱਛਾ ਜੀ।
ਹਾਂਜੀ ਹਾਂ,
ਨੇ ਤੁਸੀਂ ਮੰਗ ਨਹੀਂ ਕੀਤੀ ਵੀ ਬਦਲ ਕੇ ਲਾਇਆ ਜਾਵੇ ਕੋਈ?
ਅਸੀਂ ਤਾਂ ਪਹਿਲਾਂ ਤੋਂ ਕਹਿੰਦੇ ਰਹੇ, ਸਾਡੇ ਘੱਟੋ ਘੱਟ ਪੰਦਰਾਂ ਵੀਹ ਵਾਰੀ ਆ ਗਿਆ ਜੀ ਮੇਰੇ ਲਵੇ ਤਾਂ ਉਹ ਆ ਗਏ ਵੀ ਮੀਟਰ ਬਦਲਾ। ਪਰਸੋਂ ਚੌਥੇ ਵੀ ਆ ਕੇ ਤੇ ਮੀਟਰ ਮਾਂ ਵੀ ਸਾਡੀ ਜਥੇਬੰਦੀ ਦਾ ਫੈਸਲਾ ਹੈ, ਅਸੀਂ ਉਹ ਮੀਟਰ ਨਹੀਂ ਲੱਗਣ ਦਿੰਦੇ।
ਠੀਕ ਹੈ ਜੀ।
ਤੇ ਮੇਰਾ ਨੰਬਰ ਵੀ ਲੈ ਗਏ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਨੇ ਮਤਲਬ ਅੱਜ ਸਾਰਾ ਸਟਾਫ ਆ ਗਿਆ, ਪਹਿਲੀ ਵਾਰ ਮੇਰੇ ਮੀਟਰ ਤੇ ਨੇ ਮੇਰਾ ਮੀਟਰ ਲਾਤਾ ਇਹਨਾਂ ਨੇ। ਮਤਲਬ ਮੈਂ ਤਾਂ ਕਹਿਤੀ ਦੇਖੋ ਜੀ ਜਥੇਬੰਦੀ ਦਾ ਫੈਸਲਾ, ਇਹ ਜਥੇਬੰਦੀ ਆ ਗਈ ਇਸ ਨੇ ਮੈਂ ਵੀ ਕਿਹਾ ਚੱਲ ਕੋਈ ਗੱਲ ਨਹੀਂ, ਮੁੰਡਾ ਮੇਰੇ ਨਾਲ ਲੜ ਪਿਆ ਵੀ ਤੈਂ ਕਿਉਂ ਲੱਗਣਾ ਦਿੱਤਾ, ਮੇਰਾ ਮੀਟਰ ਹੈ, ਮੈਂ ਤਾਂ ਲਵਾਉਣ ਲੱਗਣਾ ਨਹੀਂ ਨਾ ਲੱਗਿਆ ਹੋਇਆ ਜੀ।
ਹੁਣ ਲੱਗਿਆ ਹੋਇਆ ਕਿ ਪੱਟਿਆ ਗਿਆ? ਤੁਸੀਂ ਪਟਾ ਕੇ ਰਾਜੀ ਹੋ?
ਹਾਂਜੀ, ਇਸ ਤੇ ਪਟਾਕੀ ਰਾਜੀ ਜੇ ਅਸੀਂ ਪਿੰਡ ਨਾਲ ਸਹਿਮਤ ਹਾਂ, ਮੈਂ ਮਤਲਬ ਮਹਿਕਮੇ ਨਾਲ ਥੋੜ੍ਹੀ ਆ, ਅਸੀਂ ਤਾਂ ਪਿੰਡ ਨਾਲ ਖੜਾਂਗੇ, ਮਹਿਕਮੇ ਨਾਲ ਨਹੀਂ ਖੜਦੇ।
ਠੀਕ ਹੈ ਜੀ।
ਹਾਂਜੀ ਹਾਂ, ਮਤਲਬ ਪੱਟਣਾ ਚਾਹੀਦਾ ਮੀਟਰ ਤੇ ਜਿਹੜੇ ਪਹਿਲੇ ਮੀਟਰ ਉਹ ਲਾਉਣੇ ਚਾਹੀਦੇ ਨੇ।
ਪੁਰਾਣੇ ਬਿਨਾਂ ਸਮਾਰਟ ਤੋਂ?
ਹਾਂ ਹਾਂ, ਬਿਨਾਂ ਸਮਰਾਟ ਤੋਂ ਜਿਹੜੇ ਪਹਿਲੇ ਮੀਟਰ ਚੱਲਦੇ ਸੀ।
ਠੀਕ ਹੈ। ਕੀ ਕਹੋਗੇ ਜੋ ਅੱਜ ਸਮਾਰਟ ਮੀਟਰ ਲੱਗੇ ਨੇ ਪਿੰਡ ਦੇ ਵਿੱਚ ਵਿਰੋਧ ਹੋ ਰਿਹਾ ਹੈਗਾ, ਤੁਹਾਡੇ ਵੀ ਲੱਗ ਗਿਆ?
ਹਾਂ ਜੀ, ਮੈਂ ਤਾਂ ਮੈਂ ਤਾਂ ਇਹੀ ਕਹਿੰਦਾ ਵੀ ਮੇਰੇ ਇਕੱਲੇ ਦਾ ਜੇ ਲਾਉਣਾ ਤੇ ਦੂਆ ਮੀਟਰ ਲਾਉਣਾ ਸੀਗਾ। ਚਾਰ ਦਿਨ ਪਹਿਲਾਂ ਇਹ ਮੈਂ ਮੋੜੇ ਨੇ, ਅੱਜ ਮੈਂ ਲਹਿਰੇ ਵਗ ਗਿਆ ਦਵਾਈ ਲੈਣ, ਮਗਰੋਂ ਮੈਨੂੰ ਫੋਨ ਕਰਿਆ, ਕਹਿੰਦੇ ਅਸੀਂ ਤਾਂ ਲਾ ਕੇ ਜਾਵਾਂਗੇ, ਪੱਟ ਕੇ ਡੇਗ ਜੀ।
ਹੂੰ। ਅੱਛਾ,
ਹਾਂ, ਮਗਰੋਂ ਮੇਰੇ ਮੀਟਰ ਲਾ ਗਏ।
ਫਿਰ ਹੁਣ ਕੀ ਗੱਲ ਬਣੂਗੀ ਜੀ?
ਮੈਂ ਤਾਂ ਇਹੀ ਕਹਿਣਾ ਜੀ, ਜਦੋਂ ਸਭ ਦੇ ਪੱਟਣਗੇ ਪੱਟਣਾ ਚਾਹੀਦਾ, ਦੂਏ ਲਾਉਣ ਜੇ ਲਾਉਣੇ ਨੇ।
ਕਹਾ ਕੇ ਵੀ ਤੇਰਾ ਲੋਡ ਚੈੱਕ ਕਰਦੇ ਹਾਂ ਵੀ ਤੇਰਾ ਲੋਡ ਚੈੱਕ ਕਰਾਂਗੇ।
ਹਾਂ
ਬਿਨਾਂ ਸਮਾਰਟ ਵਾਲਾ ਲਾਉਣਾ ਲਵਾਉਣ ਨੂੰ ਕਹਿੰਦੇ ਤੁਸੀਂ?
ਹਾਂ ਜੀ ਹਾਂ, ਬਿਨਾਂ ਉਸ ਵਾਲਾ ਜਿਵੇਂ ਪਹਿਲਾਂ ਲੱਗਿਆ ਹੋਇਆ ਤੇ ਉਹ ਲਵਾਉਣ ਨੂੰ ਕਹਿੰਦੇ ਆ। ਉਹ ਚਾਹੀਦੇ ਅੱਜ ਲਾ ਜਾਣਾ, ਪਰ ਇਹ ਨਹੀਂ ਲਵਾਉਣਾ ਚਾਹੁੰਦੇ ਅਸੀਂ।
ਅੱਛਾ ਜੀ।
ਹਾਂ, ਚੱਕਰ ਕੀ ਸਾਨੂੰ ਪਤਾ ਹੀ ਨਹੀਂ, ਅਨਪੜ੍ਹ ਬੰਦੇ ਤਾਂ ਕਹਿੰਦੇ ਮੋਬਾਈਲ 'ਚ ਆਊਗਾ, ਸਾਨੂੰ ਮੋਬਾਈਲ 'ਚ ਕੀ ਪਤਾ।
ਇਹਦਾ ਕੀ ਚੱਕਰ ਪੈਂਦਾ ਜੀ ਸਮਾਰਟ ਦਾ? ਅੱਛਾ, ਠੀਕ ਹੈ ਜੀ,
ਅਸੀਂ ਬਿੱਲ ਭਰੀਏ ਨਾ ਭਰੀਏ, ਮਗਰੋਂ ਜੁਰਮਾਨੇ ਪਾਈ ਜਾਣਗੇ, ਸਾਨੂੰ ਮੋਬਾਈਲ 'ਚੋਂ ਕੱਢਣ ਹੀ ਨਹੀਂ ਆਉਂਦਾ ਵੀ ਕੀ ਬਿੱਲ ਆ ਗਿਆ ਕਿਵੇਂ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਪਹਿਲਾਂ ਤਾਂ ਇਹਨਾਂ ਵਾਸਤੇ ਸਾਨੂੰ ਪੜ੍ਹਨਾ ਪਊ ਕਿਸੇ ਸਕੂਲ 'ਚ, ਫਿਰ ਅਸੀਂ ਸਿੱਖਾਂਗੇ, ਹੈਂ, ਫਿਰ ਅਸੀਂ ਮੀਟਰ 'ਚ ਜਾਣਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਜੀ ਮਾਤਾ ਜੀ, ਅੱਜ ਪਿੰਡ ਗੰਡੂਆਂ ਦੇ ਵਿੱਚ ਵਿਰੋਧ ਹੋ ਰਿਹਾ ਜੋ ਸਮਾਰਟ ਮੀਟਰ ਅ, ਲੱਗ ਰਹੇ ਸੀ, ਕੀ ਕਾਰਨ ਹੈ ਜੀ, ਕਿਉਂ ਵਿਰੋਧ ਕਰ ਰਹੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਇਹ ਇਕੱਠ ਦਾ ਮਸਲਾ ਇਹ ਆ ਵੀ ਦੇਖੋ, ਸਾਡੇ ਪਿੰਡ ਦੇ ਵਿੱਚ ਜਿਹੜੇ ਮੀਟਰ ਲਾਏ ਜਾਂਦੇ ਨੇ ਉਹ ਚਿੱਪ ਵਾਲੇ ਲਾਏ ਜਾਂਦੇ ਨੇ। ਆਹ ਭੈਣ ਜਿਹੜੀ ਮੇਰੇ ਲਵੇ ਖੜੀ ਆ, ਇਹਦਾ ਮੁੰਡਾ ਫੌਜ 'ਚ, ਇਹਦੇ ਬੰਦਾ ਹੈ ਹੀ ਨਹੀਂ ਸਿਰ ਤੇ, ਇਹਨੂੰ ਬਿੱਲ ਆਉਣ ਲੱਗ ਗਿਆ, ਪੰਜ ਪੰਜ ਹਜ਼ਾਰ ਭਰਦੀ ਹੈ। ਵੀ ਕਿਉਂ ਲਾਏ ਜਾਂਦੇ ਨੇ? ਹੁਣ ਬੰਦੇ ਸਾਡੇ ਅੱਧੇ ਤਾਂ ਧਰਨੇ 'ਚ ਲੱਗੇ, ਅੱਧੇ ਲੱਗੇ ਸਾਡੇ ਹਾੜੀਆਂ 'ਚ। ਹੁਣ ਫਿਰ ਐ ਤਾਂ ਕੱਲੀਆਂ ਬੁੜੀਆਂ ਨੂੰ ਕੁੱਟ-ਕੁੱਟ ਇਹ ਮੀਟਰ ਲਾ ਜਾ ਕਰਨਗੇ। ਅਸੀਂ ਇੱਕ ਇਹਨੂੰ ਪੰਜਾਹ ਹਜ਼ਾਰ ਆਇਆ ਪਿਆ ਬਿੱਲ ਦਾ, ਉਹ ਦੱਸੋ ਕੌਣ ਭਰੂਗਾ?
ਕੀ ਨਾਮ ਹੈ ਇਹਨਾਂ ਦਾ? ਨਾਮ ਦੱਸ ਦਿਓ ਮੈਨੂੰ।
ਇਹਦਾ ਨਾਮ ਗੁਰਮੇਲ ਕੌਰ ਹੈ ਜੀ।
ਅੱਛਾ ਜੀ, ਪੂਰਾ ਪ- ਦੱਸ ਦਿਓ।
ਗੁਰਮੇਲ ਕੌਰ ਹੈ ਜੀ, ਇਹਦੇ ਘਰ ਵਾਲਾ ਦਾ ਮਰਿਆ ਹੋਇਆ।
ਕੀ ਨਾਮ ਦੱਸ ਦਿਓ ਉਹਨਾਂ ਦਾ।
ਉਹ ਕੀ ਨਾਂ ਜੀ? ਕੀ ਸੀ ਉਹਦਾ ਨਾਮ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ।
ਅੱਛਾ ਜੀ।
ਉਹਦੇ ਨਾਮ ਬਲਵਿੰਦਰ ਸਿੰਘ ਸੀ ਜੀ, ਉਹ ਮਰ ਗਿਆ ਲਾਈਟ ਨਾਲ ਲੱਗ ਕੇ, ਕਾ- ਕਾਫੀ ਸਾਲ ਹੋ ਗਏ। ਵੀ ਹੁਣ ਆਏ ਨਹੀਂ ਆਉਂਦਾ ਸਰਕਾਰਾਂ ਨੂੰ ਵੀ ਇਹਨੂੰ ਬਿੱਲ ਕਾਹਤੋਂ ਭੇਜਦੇ ਆ? ਜਦੋਂ ਮੀਟਰ ਮਾਫ ਕਰਿਆ ਹੋਇਆ, ਬਿੱਲ ਮਾਫ ਹੋਏ ਚ ਵੀ ਇਹਨੂੰ ਬਿੱਲ ਆ ਗਿਆ। ਕੀ ਗੱਲ ਵੀ ਕਿਹਨੇ ਇਹ ਗੌਰ ਨਹੀਂ ਕਰਦੀ ਹੈ ਕਿ ਸਰਕਾਰ? ਅਸੀਂ ਵਿਰੁੱਧ ਆ। ਮੇਰੀ ਬੀਹੀ ਦੇ ਵਿੱਚ ਅੱਜ ਜਿਹੜੀਆਂ ਸਰਕਾਰ ਨੇ ਲਾਈਟਾਂ ਲਾਈਆਂ ਹੋਈਆਂ ਤੀਆਂ, ਪਹਿਲਾਂ ਤਾਂ ਲਾ ਗਏ, ਅੱਜ ਉਹ ਉੱਤੇ ਚੜ ਕੇ ਖੰਭਿਆਂ ਤੇ ਪੱਟਣ ਨੂੰ, ਅਸੀਂ ਪੱਟਣ ਨਹੀਂ ਦਿੱਤੀਆਂ।
ਸਾਡੇ ਯੂਨਿਟ ਜਮਾ ਮੱਚੀ ਨਹੀਂ ਤੀ, ਉਹੀ ਮੈਨੂੰ ਪੰਜਾਹ ਹਜ਼ਾਰ ਪਾ ਗਏ, ਮੱਲੋ ਮੱਲੀ ਪਾ ਕੇ ਗਏ।
ਕਿਹੜਾ ਮੀਟਰ ਲੱਗਿਆ ਹੋਇਆ ਜੀ ਆਪਣੇ?
ਹੁਣ ਚਿੱਪਾ ਲੱਗਿਆ ਸਾਡੇ, ਦੂਜਾ ਲੱਗਿਆ ਹੋਇਆ ਜੀ, ਨਾਲੇ ਆ ਨਾਲ ਆ ਰਵੀ ਦੀ ਦੋ ਜਾਣੇ ਅਲੀ ਕਰਿਆ ਉਹਦਾ ਮੁੰਡਾ ਤੀ ਬਿਜਲੀ ਵਾਲਾ।
ਅਸੀਂ ਤਾਂ ਜੀ ਐਂ ਕਹਿਣਾ, ਸਾਡਾ ਯੋਗਦਾਨ ਇਹਨਾਂ ਨਾਲ ਆ, ਕਿਸਾਨ ਯੂਨੀਅਨ ਨਾਲ।
ਅੱਛਾ ਜੀ।
ਜੋ ਸਾਡਾ ਜੂਨੀਅਰ ਕਰੂਗੀ, ਅਸੀਂ ਇਹਨਾਂ ਦੇ ਮਗਰਾਂਗੇ, ਠੀਕ ਆ? ਐਦੋਂ ਵਧੂਗਾ ਕੰਮ, ਘਟਦਾ ਨਹੀਂ ਹੈਗਾ। ਜੇ ਕਿਤੇ ਕਹਿ ਦੇਣ ਇਹ ਵੀ ਮੀਟਰ ਲਾ ਕੇ ਬਾਗੇ ਆ, ਬੰਨੇ ਹੋਏ ਬੈਠੇ ਨੇ ਤੜਕੇ ਦੇ ਮੁਲਾਜ਼ਮ ਵੀ ਤੇ ਵਿੱਚ ਐਸਐਚਓ ਵੀ। ਇਹ ਪਤਾ ਕੀ ਗੱਲ ਆ ਪੁੱਤ, ਮੈਂ ਕਹਿਣੀ ਆ, ਦੇਖੋ ਸਾਰੀ ਦੁਨੀਆ ਬੈਠੀ ਆ, ਕੋਈ ਮੈਂ ਇਕੱਲੀ ਨਹੀਂ ਹੈਗੀ।
ਠੀਕ ਹੈ।
ਜਿਹੜਾ ਅੱਜ ਸਾਡੇ ਨਾਲ ਧੱਕਾ ਹੋਇਆ ਸੀ, ਇਹ ਧੱਕਾ ਹੋਣ ਨਹੀਂ ਦਿੰਦੇ, ਚਾਹੇ ਜਿੰਦ ਜਾਨ ਲੱਗ ਜੇ ਸਾਡੀ, ਪਰ ਅਸੀਂ ਚੜ੍ਹਦੀ ਕਲਾ 'ਚ ਰਹਾਂਗੇ। ਠੀਕ ਆ?
ਠੀਕ ਹੈ ਜੀ, ਠੀਕ।
ਵਾਹਿਗੁਰੂ ਜੀ।
ਬੋਲਦੇ ਨੇ ਜੀ, ਕਹਿੰਦੇ ਥਾਪੜੇ ਮੂੰਹ ਤੇ ਮਾਰਾਂਗੇ। ਅਸੀਂ ਮੂੰਹ ਤੇ ਨਹੀਂ ਖਾਂਦੇ, ਨਾ ਅਸੀਂ ਚਿੱਪ ਵਾਲੇ ਮੀਟਰ ਲੱਗਣ ਦਈਏ, ਜੋ ਮਰਜ਼ੀ ਹੋ ਜੇ।
ਠੀਕ ਹੈ ਜੀ, ਤੁਸੀਂ ਵਿਰੋਧ ਕਰ ਰਹੇ ਹੋ?
ਮੁਲਾਜ਼ਮਾਂ ਦਾ ਪਹਿਲਾਂ ਪਹਿਲਾਂ ਮੁਲਾਜ਼ਮਾਂ ਦਾ ਹੱਕ ਬਣਦਾ?
ਨਹੀਂ।
ਉਹਨੇ ਸਵਾਈ ਕੀ ਪੁੱਛਿਆ ਉਹ ਕੁੜੀ ਨੇ?
ਉਹ ਤਾਂ ਕਹਿੰਦੇ ਅਸੀਂ ਕਹਿ ਨਹੀਂ ਸਕਦੇ ਇੰਨੀ ਗੱਲ।
ਕਿਹਾ ਉਹਨਾਂ ਨੇ, ਉਹ ਮੁੱਕਰ ਗਿਆ। ਹੁਣ ਨਿਆਣੀ ਆ ਉਹ ਕੁੜੀ, ਚਾਰ ਪੰਜ ਜਵਾਕਾਂ ਦੀ ਮਾਂ ਹੈ ਜਿਹਨੂੰ ਕਿਹਾ।
ਮੱਲੀ ਮੀਟਰ ਲਾ ਕੇ ਫਿਰ ਹਾਂ ਬਾਈ, ਲੱਗਿਆ ਹੋਇਆ ਹੈ।
ਇਹਨਾਂ ਨੂੰ ਕੀ ਲਾਲਚ ਆ ਫਿਰ ਮੀਟਰ ਲਾਉਣ ਦਾ?
ਇਹਨਾਂ ਨੂੰ ਇਹ ਐਂ ਕਹਿਣ ਉੱਤੋਂ ਜਿੱਥੋਂ ਕੱਟ ਕੇ ਬਿੱਲ ਆਉਂਦਾ, ਜਿੱਥੋਂ ਬਿੱਲ ਆਉਂਦਾ ਕੱਟ ਕੇ, ਉੱਥੇ ਇਹ ਕਹਿਣ ਵੀ ਸੱਤ ਦਾ ਹੱਥ ਖੜੇ ਨੇ, ਤੁਸੀਂ ਆਓ ਮੀਟਰ ਲਾਓ ਤੇ ਆਪਦਾ ਬਿੱਲ ਭਰਾਓ। ਇਹ ਕਿਉਂ ਵਿੱਚ ਫੰਗ- ਪੰਗੇ ਲੈਣ? ਸਾਡੀ ਮੁੰਡੇ ਨੇ ਵੀ, ਸਾਡੀਆਂ ਮਾਵਾਂ ਦੇ ਮੁੰਡੇ ਨੇ, ਸਾਨੂੰ ਇਹ ਮਾਰਦਾਤ ਕਰਦੇ ਨੇ।
ਅੱਗੇ ਕਿਹੜਾ ਕੋਈ ਬਿੱਲ ਅੱਗੇ ਵੀ ਬਿੱਲ ਭਰਦੇ ਤੇ ਆਪਾਂ ਕਿਹੜਾ ਬਿੱਲ ਬਿੱਲ ਤੋਂ ਉਹਦੀ ਵੀ ਮਾਫੀ ਆ।
ਅਸੀਂ ਇਹ ਕਹਿੰਦੇ ਭਗਵੰਤ ਮਾਨ ਨੂੰ ਵੀ ਪਹਿਲਾਂ ਤਾਂ ਮਾਫੀ ਕਿਉਂ ਕਰੀ? ਯੂਨਿਟ ਕਿੰਨੀ ਕਰੀ? ਛੇ ਸੌ। ਛੇ ਸੌ ਚੋਂ ਵੱਧ ਜਿਹੜਾ ਆ ਗਿਆ ਬਿੱਲ, ਫਿਰ ਸਾਰਾ ਭਰ ਦਿਆ। ਇਹ ਕੀ ਗੱਲ? ਨਾਲੇ ਤੇ ਇੱਕ ਪਾਸੇ ਮਾਫੀ ਦਿੰਦੇ ਨੇ, ਇੱਕ ਪਾਸੇ ਭਾਈ
ਆ ਬੇਬੇ ਕੇ ਵੀ ਭਰੇ ਗਏ ਜੀ ਵਿੱਚੋਂ।
ਇਹ ਅਸੀਂ ਤਾਂ ਐਂ ਕਹਿੰਦੇ ਵੀ ਅਸੀਂ ਤਾਂ ਇਦੋਂ ਵੱਧ ਕੰਮ ਕਰਾਂਗੇ, ਹ- ਹੋਰ ਹੋਊਗਾ।
ਠੀਕ ਹੈ ਜੀ। ਕਿਉਂ ਜੀ, ਕੀ ਆਪਣੇ ਨਾਲ ਕੀ?
ਇਹ ਬਾਬਾ ਜੀ, ਸਾਡੇ ਮੀਟਰ ਲਾਤਾ ਇਹਨਾਂ ਨੇ ਜੀ ਮੱਲੋ ਮੱਲੀ।
ਅੱਛਾ ਜੀ।
ਅਸੀਂ ਘਰੇ ਨਹੀਂ ਤੇ ਦੂਜੇ ਕਾਕੇ ਦੇ ਮੇਰੇ ਦੇ ਲਾਤਾ, ਕੁਲਵਿੰਦਰ ਸਿੰਘ ਆ ਉਹਦਾ ਨਾਂ, ਉਹਦੇ ਮੀਟਰ ਲਾ ਗਏ। ਹੁਣ ਉਹਨਾਂ ਨੂੰ ਪੰਜ ਪੰਜ ਹਜ਼ਾਰ ਆਉਂਦਾ ਹੈ ਬਿੱਲ ਦਾ। ਇੰਨਾ ਜੀ ਅਸੀਂ ਕਿੱਥੋਂ ਭਰੀਏ?
ਠੀਕ ਹੈ ਜੀ।
ਕਹਿੰਦਾ ਯੂਨਿਟ ਤਿੰਨ ਸੌ ਮਾਫ ਹੈ, ਤਿੰਨ ਸੌ ਤੁਹਾਨੂੰ ਲੱਗੂਗੀ, ਇਹ ਕਹਿ ਕੇ ਮੀਟਰ ਲਾ ਦੇ। ਫਿਰ ਕਹਿੰਦਾ ਨਵੀਂ ਕਹਿੰਦਾ ਵੀ ਲਫ਼ਜ਼ ਨਹੀਂ, ਤੁਹਾਨੂੰ ਬਿੱਲ ਨਹੀਂ ਆਉਂਦਾ ਜਿੰਨਾ ਚਿਰ ਸਾਨੂੰ ਨਹੀਂ ਆਉਂਦਾ। ਫਿਰ ਨਵੀਂ ਨੇ ਕਰਿਆ ਜਿਹੜਾ ਕੁਝ ਕਰਿਆ ਸਾਡੇ, ਅਸੀਂ ਤਾਂ ਵਿਰੁੱਧ ਹਾਂ ਜੀ ਉੱਤੇ ਮੀਟਰ ਹਾਂਜੀ, ਬਿੱਲ ਆ ਰਿਹਾ ਸਾਨੂੰ।
ਕਿੰਨੇ ਫਿਰ ਬਿੱਲ ਆ ਗਿਆ? ਹੁਣ ਬਿੱਲ ਆ ਗਿਆ?
ਸਾਨੂੰ ਪੰਜ ਹਜ਼ਾਰ ਬਿੱਲ ਆ ਰਿਹਾ ਨਾ ਜੀ, ਮਾਫੀ ਨਹੀਂ।
ਅੱਛਾ, ਮਾਫ਼ੀ ਨਹੀਂ ਮਿਲੀ।
ਅੱਛਾ ਜੀ।
ਉਦੋਂ ਬਾਅਦ ਫਿਰ ਅਸੀਂ ਇਹ ਪ੍ਰਚਾਰ ਕਰਾਂਗੇ। ਦੇਖੋ, ਸਾਡੀ ਵੀਹੀ ਚੋਂ ਅੱਜ ਲਾਈਟਾਂ ਪੱਟੀਆਂ ਗਈਆਂ, ਇਹ ਸਰਕਾਰ ਜ਼ਿੰਮੇਵਾਰ ਆ ਜਿਹੜੀ ਅੱਜ ਪਟਾ ਕੇ ਗਈ ਆ। ਕੋਈ ਚੋਰੀ ਹੋ ਗਈ, ਕੋਈ ਸਾਡੇ ਵਿੱਚ ਬੰਦੇ ਆ ਗਏ, ਇਹ ਮੁਲਾਜ਼ਮ ਜ਼ਿੰਮੇਵਾਰ ਨੇ ਤੇ ਬਿਜਲੀ ਵਾਲੇ ਜ਼ਿੰਮੇਵਾਰ ਨੇ ਜੇ ਸਾਡੇ ਚੋਰੀ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਪ੍ਰਧਾਨ ਜੀ, ਜੋ ਅੱਜ ਗੰਡੂਆਂ ਦੇ ਵਿੱਚ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਵਿਰੋਧ ਹੋ ਰਿਹਾ ਤੇ ਧਰਨਾ ਧਰਨਾ ਰੂਪੀ ਵੀ ਲੱਗਾ, ਧਰਨਾ ਹੀ ਕਹਿ ਸਕਦੇ ਆਪਾਂ ਇਹਨੂੰ, ਕੀ ਕਹੋਗੇ ਇਹਦੇ ਬਾਰੇ? ਕੋਈ ਨਿਬੜੀ ਗੱਲ?
ਮੈਂ ਸਤਿਗੁਰ ਸਿੰਘ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਨਰਲ ਸਕੱਤਰ, ਇਕਾਈ ਜਨਰਲ ਸਕੱਤਰ ਗੰਡੂਆਂ। ਅਸੀਂ ਇਸ ਮੀਟਰਾਂ ਦੇ ਵਿਰੋਧ ਦੇ ਵਿੱਚ ਧਰਨਾ ਪ੍ਰਦਰਸ਼ਨ ਸਵੇਰ ਤੋਂ ਲੈ ਕੇ ਜਾਰੀ ਹੈਗਾ। ਐਸਡੀਓ ਤੇ ਉਹਨਾਂ ਦਾ ਸਟਾਫ ਜ਼ਬਰਦਸਤੀ ਲੋਕਾਂ ਨੇ ਚਿੱਪ ਵਾਲੇ ਮੀਟਰ ਲਾ ਰਿਹਾ ਸੀ, ਜਦੋਂ ਕਿ ਜਥੇਬੰਦੀਆਂ ਦਾ ਫੈਸਲਾ ਹੈਗਾ ਵੀ ਮੀਟਰ ਨਹੀਂ ਲੱਗਣ ਦੇਣੇ। ਉਸ ਤੋਂ ਬਾਅਦ ਉਹਨਾਂ ਨੇ ਪੰਜ ਸੱਤ ਮੀਟਰ ਪਿੰਡ ਦੇ ਵਿੱਚ ਲਾਏ ਨੇ, ਉਸ ਦੇ ਵਿਰੋਧ ਵਿੱਚ ਇਹਨਾਂ ਨੂੰ ਪੂਰੇ ਬੰਦੀ ਬਣਾ ਕੇ ਬਿਠਾਇਆ ਹੋਇਆ ਹੈਗਾ। ਇਹਨਾਂ ਨੂੰ ਕੋਈ ਜ਼ਬਰਦਸਤੀ ਨਾਲ ਕਰ ਰਹੇ, ਸ਼ਾਂਤਮਈ ਧਰਨਾ ਦਿੱਤਾ ਜਾ ਰਿਹਾ ਹੈਗਾ, ਜਿਸ ਦੇ ਕਾਰਨ ਦੋਨੇ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਸਿੱਧੂਪੁਰ ਇਕੱਠੀਆਂ ਨੇ। ਪਿੰਡ ਲੈਵਲ ਤੇ ਅਸੀਂ ਇਕੱਠੇ ਆਂਗੇ ਤੇ ਇਹ ਮੀਟਰ ਅਸੀਂ ਨਹੀਂ ਲੱਗਣ ਦੇਵਾਂਗੇ।
ਇਹਨਾਂ ਦਾ ਕਹਿਣਾ ਜੀ ਐਸਡੀਓ ਸਾਹਿਬ ਤੇ ਹੋਰ ਵਗੈਰਾ ਜਿਹੜੇ ਕਰਮਚਾਰੀ ਨੇ, ਕਹਿੰਦੇ ਵੀ ਇਹ ਮੀਟਰ ਵਧੀਆ ਨੇ ਜੀ, ਇਹਨਾਂ ਨੂੰ ਸਮਝ ਨਹੀਂ ਹੈਗੀ।
ਨਹੀਂ, ਮੀਟਰ ਕੋਈ ਵਧੀਆ ਨਹੀਂ। ਉਹਦੇ ਉੱਪਰ ਬਕਾਇਦਾ ਉਹਨਾਂ ਦਾ ਜਿਹੜਾ ਬਿੱਲ ਆ ਗਿਆ, ਕਹਿੰਦੇ ਚਿੱਪ ਵਾਲੇ ਨਹੀਂ ਹੈਗੇ, ਇਹਨਾਂ ਦੇ ਉੱਪਰ ਸਬਸਿਡੀ ਖਤਮ ਨਹੀਂ ਹੁੰਦੀ ਹੈਗੀ, ਐ ਨਹੀਂ ਹੁੰਦਾ ਹੈਗਾ, ਇਹ ਆਪਦੇ ਆਪਦਾ ਇਹਨਾਂ ਨੇ ਦੱਸਣਾਗਾ। ਪਰ ਉਹਦਾ ਮੀਟਰ ਦਾ ਜਿਹੜਾ ਬਿੱਲ ਹੈਗਾ ਉਹ ਆਨਲਾਈਨ ਆ, ਮੋਬਾਈਲ ਦੇ ਮੈਸੇਜ ਰਾਹੀਂ ਆਊਗਾ, ਜਿਹਦੇ ਵਿੱਚ ਏਅਰਟੈਲ ਦਾ ਜਾਂ ਵੋਡਾਫੋਨ ਦਾ ਸਿੰਮ ਪਾਇਆ ਹੋਇਆ ਹੈਗਾ।
ਅੱਛਾ, ਰੀਡਿੰਗ ਨਹੀਂ ਹੈਗੀ ਇਹਦੀ?
ਨਹੀਂ, ਰੀਡਿੰਗ ਨਹੀਂ ਹੈਗੀ।
ਅੱਛਾ ਜੀ, ਫਿਰ ਅਨਪੜ੍ਹ ਲੋਕ ਨੇ ਹਨਾ?
ਹਾਂ, ਇਹ ਲੋਕਾਂ ਨੂੰ ਡਰਾ ਧਮਕਾ ਕੇ ਮੀਟਰ ਲਾ ਰਹੇ ਨੇ। ਕਿਸੇ ਨੂੰ ਕਹਿੰਦੇ ਤੇਰੀ ਸਬਸਿਡੀ ਖਤਮ ਕਰ ਦਾਂਗੇ, ਕਿਸੇ ਨੂੰ ਕਹਿੰਦੇ ਤੁਹਾਡੀ ਜਿਹੜੀ ਪੈਨਸ਼ਨ ਆ ਗਈ ਉਹ ਖਤਮ ਕਰ ਦਾਂਗੇ, ਇਸ ਬੇਸ ਤੇ ਲਾ ਰਹੇ ਨੇ।
ਜਿਹੜੇ ਪੁਰਾਣੇ ਮੀਟਰ ਸੀ ਉਹ ਕਿਉਂ ਨਹੀਂ ਲਾ ਰਹੇ ਜੀ, ਇਹ ਨਵੇਂ ਸਮਾਰਟ ਕਿਉਂ ਲਾ ਰਹੇ ਨੇ?
ਇਸ ਇਸ ਵਿਸ਼ੇ ਦੇ ਵਿੱਚ ਕਿਸਾਨ ਯੂਨੀਅਨ ਕਹਿੰਦੀ ਹੈਗੀ ਇਹਨਾਂ ਨੂੰ ਵੀ ਜੋ ਪਹਿਲਾਂ ਚੱਲਦੇ ਮੀਟਰ ਨੇ ਉਹ ਲਗਵਾਏ ਜਾਣ, ਉਹ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਇਹ ਉਹੀ ਚਿੱਪ ਵਾਲਾ ਮੀਟਰ ਡਿਜੀਟਲ ਵਾਲਾ ਲਾ ਰਹੇ ਨੇ ਇਹ ਹੁਣ।
ਅੱਛਾ, ਯੂਨੀਅਨ ਨੂੰ ਇਤਰਾਜ਼ ਹੈ ਤੇ?
ਹਾਂ, ਇਸ ਤੇ ਜਥੇਬੰਦੀ ਨੂੰ ਇਤਰਾਜ਼ ਆ।
ਪ੍ਰਧਾਨ ਜੀ, ਜੋ ਕਿ ਇਹਨਾਂ ਦਾ ਕਹਿਣਾ ਮੁਲਾਜ਼ਮਾਂ ਦਾ ਵੀ ਖਪਤਕਾਰ ਬੋਲ ਨਹੀਂ ਰਹੇ, ਯੂਨੀਅਨਾਂ ਬੋਲ ਰਹੀਆਂ ਨੇ, ਕੀ ਕਰਨਾ ਜੀ ਇਹਦਾ?
ਇੱਥੇ ਤੁਸੀਂ ਇਹ ਮੰਨ ਕੇ ਚੱਲੋ ਜੀ, ਜਿੰਨਾ ਹੁਣ ਤੁਸੀਂ ਉਰੇ ਇਕੱਠ ਦੇਖ ਰਹੇ ਹੋ, ਇਹ ਸਾਰੇ ਖਪਤਕਾਰ ਹੀ ਨੇ, ਨਾ ਕਿ ਕਿਸਾਨ ਯੂਨੀਅਨ ਹੈਗੀ। ਇਹ ਜੇ ਖਪਤਕਾਰ ਨੇ ਉਹੀ ਕਿਸਾਨ ਯੂਨੀਅਨ ਹੈਗੀ। ਹੁਣ ਇਹਦਾ ਇਹ ਤਾਂ ਹੈ ਨਹੀਂ ਗਾ ਵੀ ਕਿਸਾਨ ਯੂਨੀਅਨ ਅੱਡ ਆ ਗਈ, ਖਪਤਕਾਰ ਅਲੱਗ ਆ ਗਏ। ਖਪਤਕਾਰਾਂ ਨੇ ਕਿਸਾਨ ਯੂਨੀਅਨ ਨੂੰ ਫੋਨ ਕਰੇ ਨੇ, ਤਾਂ ਹੀ ਕਰਕੇ ਇੱਥੇ ਇਹ ਰੂਪ ਉਹ ਧਾਰਨ ਹੋਇਆ।
ਹੁਣ ਤੁਹਾਡੇ ਨਾਲ ਹੈਗੇ ਨੇ ਖਪਤਕਾਰ?
ਖਪਤਕਾਰ ਨਾਲ ਹੈਗੇ ਨੇ ਜੀ।
ਹਾਂਜੀ ਪ੍ਰਧਾਨ ਜੀ, ਜਿਹੜੇ ਅਹ, ਇਹਨਾਂ ਦਾ ਕਹਿਣਾ ਵੀ ਖਪਤਕਾਰਾਂ ਤੋਂ ਬਿਨਾਂ ਯੂਨੀਅਨ ਫਿਰ ਕੋਈ ਹੈਗਾ ਇਹਨਾਂ ਤੋਂ ਕਰਾ- ਗੱਲ ਕਰਾਉਂਗੇ ਇਹਨਾਂ ਦੀ?
ਆਹ ਦੇਖੋ ਜੀ, ਇਹ ਮੁੰਡਾ ਖੜਾ ਗਾ, ਇਹਦਾ ਨਾਮ ਜੱਗੀ ਸਿੰਘ ਹੈਗਾ। ਇਹਨੂੰ ਐ ਮੰਨ ਕੇ ਚੱਲੋ ਇੱਕ ਘਰੇ ਪੱਖਾ ਗਾ ਤੇ ਮੋਟਰ ਵੀ ਹੈ ਨੀ ਗੀ, ਪੱਖਾ ਪੱਖਾ ਚੱਲਦਾ, ਦੋ ਕਮਰੇ ਨੇ। ਇਹਨੂੰ ਐਵਰੇਜ ਆ ਇੱਕ ਧੱਕੇ ਨਾਲ ਹੀ ਸੋਲਾਂ ਹਜ਼ਾਰ ਰੁਪਇਆ ਪਾਈ ਜਾ ਰਹੀ ਹੈਗੀ। ਬਾਕੀ ਇਹਨੂੰ ਪੁੱਛ ਸਕਦੇ ਹੋ ਤੁਸੀਂ ਵੀ ਸੋਲਾਂ ਹਜ਼ਾਰ ਬੱਤੀ ਹਜ਼ਾਰ ਬਿੱਲ ਹੋ ਰਿਹਾ ਹੈਗਾ ਇਹਨੂੰ।
ਕਿਉਂ ਜੀ?
ਹਾਂਜੀ, ਹੋ ਰਿਹਾ ਜੀ।
ਤੇ ਹੋਰ ਖਪਤਕਾਰ ਜੀ?
ਹੋਰ ਖਪਤਕਾਰ ਇਹ ਖੜੇ ਨੇ, ਇਹਨੂੰ ਪੁੱਛ ਲਓ, ਧੱਕੇ ਨਾਲ ਮੀਟਰ ਲਾਏਗਾ। ਉਹ ਪਿੱਛੇ ਖੜੇ ਨੇ, ਉਹਨਾਂ ਨੂੰ ਪੁੱਛ ਸਕਦੇ ਹੋ ਤੁਸੀਂ।
ਜਿੱਦਣ ਅੱਜ ਤੋਂ ਚਾਰ ਦਿਨ ਪਹਿਲਾਂ ਇਹ ਮੀਟਰ ਲਾਉਣ ਆਏ ਨੇਗੇ, ਉਦੋਂ ਮੰਨ ਲਈ ਕਿ ਇਹਨਾਂ ਨੂੰ ਮੀਟਰ ਲਾਉਣ ਤੋਂ ਮੈਂ ਇਨਕਾਰ ਕਰਤਾ ਸੀਗਾ, ਮੀਟਰ ਲਾਉਣਾ ਨਹੀਂ ਹੈਗਾ, ਰੋਕਤਾ ਵਾਪਸ ਮੋੜ ਤੇ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਦੁਬਾਰਾ ਜਿੱਦਣ ਮੀਟਰ ਆਉਣ ਤੋਂ ਤੀਜੇ ਦਿਨ ਮੀਟਰ ਲਾਉਣ ਆਏ ਨੇਗੇ, ਉਦੋਂ ਜੇਈ ਆਪ ਆਇਆਗਾ, ਮੈਨੂੰ ਕੋਈ ਮੈਸੇਜ ਨਹੀਂ ਹੈਗਾ, ਕੁਛ ਨਹੀਂ, ਮੇਰਾ ਮੀਟਰ ਬਾਹਰ ਸੀਗਾ ਦੁਕਾਨਾਂ ਦੇ ਉੱਪਰ, ਉੱਥੇ ਧੱਕੇ ਨਾਲ ਆ ਕੇ ਮੰਨ ਲਈ ਕਿ ਆਪ ਹੀ ਮੀਟਰ ਲਾ ਕੇ ਗਏ ਨੇਗੇ ਇਹ।
ਤੇ ਜਾ ਕੇ ਆਖਿਆ ਵੀ ਮੈਂ ਇਹਨਾਂ ਨੂੰ ਜਾਣ ਤੋਂ ਹਟਾਇਆ ਵੀ, ਉਸ ਤੋਂ ਕਹਿੰਦੇ ਹਟੇ ਨਹੀਂ ਹੈਗੇ, ਮਤਲਬ ਕਿ ਮੀਟਰ ਕਹਿੰਦੇ ਲੱਗੂਗਾ ਲੱਗੂਗਾ, ਤੈਨੂੰ ਜੁਰਮਾਨਾ ਪਾ ਦਾਂਗੇ, ਤੈਨੂੰ ਇਹ ਕਰ ਦਾਂਗੇ। ਹਰ ਇੱਕ ਘਰ ਦੇ ਵਿੱਚ ਜਾ ਕੇ ਇਹ ਚੀਜ਼ ਕਹਿੰਦੇ ਕਿ ਵੀ ਤੁਹਾਨੂੰ ਸੱਤਰ ਹਜ਼ਾਰ ਰੁਪਏ, ਅੱਸੀ ਹਜ਼ਾਰ ਰੁਪਏ ਅਸੀਂ ਜੁਰਮਾਨਾ ਪਾ ਦਾਂਗੇ ਜੇ ਤੁਸੀਂ ਮੀਟਰ ਨਹੀਂ ਲਾਉਣਾ ਹੈਗਾ, ਅਸੀਂ ਤੁਹਾਡਾ ਲੋਡ ਚੈੱਕ ਕਰਾਂਗੇ, ਅਸੀਂ ਤੁਹਾਡਾ ਇਹ ਕਰਾਂਗੇ। ਧਮਕੀ ਨਾਲ ਕਿਸੇ ਦਾ ਵੀ ਕੰਮ ਕਰਨਾ ਗਲਤ ਹੈਗਾ। ਇਸੇ ਚੀਜ਼ ਦੀ ਵਿਰੋਧ ਹੋ ਰਿਹਾ ਹੈਗਾ। ਤੁਸੀਂ ਮੀਟਰ ਲਾਉਣੇ ਹੈਗੇ, ਜੇ ਅਗਲਾ ਚਾਹੁੰਦਾ ਹੈਗਾ ਤਾਂ ਮੀਟਰ ਲਾਓ, ਨਹੀਂ ਚਾਹੁੰਦਾ ਅਗਲਾ ਨਾ ਲਾਓ।
ਇਹ ਕਹਿੰਦੇ ਜੀ ਪਹਿਲਾਂ ਤਿੰਨ ਸਾਲਾਂ ਦੇ ਮੀਟਰ ਖੜੇ ਸੀ, ਅਸੀਂ ਤਾਂ ਲਾ ਰਹੇ ਹਾਂ ਵੀ ਪਹਿਲਾਂ ਬਥੇਰੇ।
ਹਾਂ, ਤਿੰਨ ਸਾਲਾਂ ਦੇ ਖੜੇ ਸੀਗੇ, ਜਿਹੜੇ ਨੂੰ ਮੰਨ ਲਈ ਤਿੰਨ ਸਾਲਾਂ ਤੋਂ ਲੈ ਕੇ ਐਵਰੇਜ ਦਾ ਬਿੱਲ ਕਿਸੇ ਨੂੰ ਹਜ਼ਾਰ ਰੁਪਏ, ਪੰਦਰਾਂ ਸੌ ਰੁਪਏ ਐਸ ਲੋਡ ਲਿਖ ਰਿਹਾ ਸੀਗਾ। ਜਿਹਦੇ ਹੁਣ ਮੀਟਰ ਬੱਚੇ ਗਏ ਵਿੱਚ ਇਹੋ ਜਿਹੇ ਲੋਕ ਵੀ ਹੈਗੇ ਜਿਹਨੂੰ ਪੰਦਰਾਂ ਪੰਦਰਾਂ ਹਜ਼ਾਰ ਰੁਪਏ, ਵੀਹ ਵੀਹ ਹਜ਼ਾਰ ਰੁਪਏ, ਪੰਜਾਹ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਪਾ ਰੱਖਿਆ। ਖੁਦ ਮੈਨੂੰ ਆਪ ਨੂੰ ਬੱਤੀ ਹਜ਼ਾਰ ਰੁਪਏ ਪਾਇਆ ਹੋਇਆ ਸੀਗਾ।
ਅੱਛਾ ਜੀ।
ਇੱਕ ਮਹੀਨੇ ਦਾ।
ਤੇ ਹੁਣ ਕੀ ਇਤਰਾਜ਼ ਆ ਜੀ ਸਮਾਰਟ ਮੀਟਰਾਂ ਤੇ ਤੁਹਾਨੂੰ?
ਸਮਾਰਟ ਮੀਟਰਾਂ ਦੇ ਇਹੀ ਹੈਗਾ ਜੀ, ਇੱਕ ਦਿਨ ਇਹ ਜੁਲਟ ਬਹੁਤ ਜ਼ਿਆਦਾ ਲਿਕੜਦੀ ਹੈਗੀ।
ਠੀਕ ਹੈ ਜੀ।
ਅਸੀਂ ਸਮਾ ਆਪਣੇ ਸਬ ਮੀਟਰ ਵੀ ਬਰਾਬਰ ਲਾ ਕੇ ਦੇਖ ਲਏ ਇਹਨਾਂ ਦੇ, ਉਹਦੇ ਨਾਲ ਵੀ ਕੰਪੀਟੀਸ਼ਨ ਦਾ ਮੀਟਰ ਦਾ ਮਤਲਬ ਕਿ ਬਹੁਤ ਜ਼ਿਆਦਾ ਜੁਲਟ ਕੱਢ ਰਹੇ ਉਹਦੇ ਨਾਲੋਂ ਵੀ ਇਹ।
ਅੱਛਾ ਜੀ।
ਇਹ ਸਰਕਾਰ ਇਹ ਮੰਨ ਨਹੀਂ ਰਹੇ ਹੈਗੇ ਕਦੇ ਵੀ ਇਹ ਨਹੀਂ ਸਾਡੇ ਮੀਟਰ ਸਹੀ ਨੇਗੇ।
ਤੇ ਕਿਹੜੇ ਮੀਟਰ ਕਿਹੜੇ ਮੀਟਰਾਂ ਦੀ ਮੰਗ ਕਰਦੇ ਹੋ?
ਲੋਕਾਂ ਦੇ ਉੱਤੇ-
ਕੋਈ ਹੋਰ ਬਦਲ ਕੇ ਲਾਉਣ ਫਿਰ ਲਵਾ ਲਓਗੇ?
ਜਿਹੜੇ ਪਹਿਲਾਂ ਮੀਟਰ ਸੀਗੇ ਚੱਲੀ ਜਾਣ, ਉਹ ਸਰਕਾਰੀ ਮੀਟਰ ਹੈਗੇ, ਸਰਕਾਰੀ ਚੀਜ਼ ਆ, ਸਾਨੂੰ ਇਹਦੇ ਨਾਲ ਕੀ ਲੈਣਾ ਦੇਣਾ ਹੈਗਾ। ਜਿਹੜੇ ਹਾਂ ਜਿਹੜੇ ਹੈਗੇ ਸੀਗੇ ਪਹਿਲਾਂ ਉਹੀ ਚੱਲੀ ਜਾਣ, ਨਹੀਂ ਹੈਗੇ ਮਹਿਕਮੇ ਲਵੇ ਤਾਂ ਕੋਈ ਗੱਲ ਨਹੀਂ। ਸਾਡਾ ਜਿੰਨਾ ਚਿਰ ਮੰਨ ਲਈਏ ਤਾਂ ਕੋਈ ਹੱਲ ਨਹੀਂ ਬਣਦਾ ਹੈਗਾ, ਫੈਸਲਾ ਨਹੀਂ ਬਣਦਾ ਹੈਗਾ, ਓਨਾ ਚਿਰ ਕੋਈ ਮੀਟਰ ਨਾ ਲਾਏ ਜਾਣ।
ਤੇ ਸਮਾਰਟ ਮੀਟਰਾਂ ਦਾ ਵਿਰੋਧ ਆ?
ਸਮਾਰਟ ਮੀਟਰਾਂ ਵਿਰੋਧ।
ਠੀਕ ਹੈ ਜੀ, ਧੰਨਵਾਦ ਜੀ।
ਪੱਟਿਆ ਜਾਵੇ ਜੀ ਮੁੰਡੇ ਦਾ।
ਪਹਿਲਾਂ ਲੱਗੇ ਹੁਣ?
ਹਾਂ, ਲੱਗੇ ਹੋਏ ਜੀ, ਜਿੰਨੇ ਮੀਟਰ ਲੱਗੇ ਹੋਏ ਨੇ ਪਿੰਡ ਦੇ ਵਿੱਚ ਉਹ ਪੱਟੇ ਜਾਣ, ਸਾਡੇ ਸਿੱਧੇ ਦੂਜੇ ਮੀਟਰ ਲਾਏ ਜਾਣ। ਇਹ ਕਹਿੰਦੇ ਨੇ ਤੁਹਾਡੇ ਮੀਟਰ ਪੱਟ ਲੈਣੇ ਹੈਗੇ, ਅਸੀਂ ਦੂਸਰੇ ਮੀਟਰ ਨਹੀਂ ਲਾਉਂਦੇ। ਜੇ ਮੀਟਰ ਨਹੀਂ ਲਾਉਂਦੇ ਹੈਗੇ, ਅਸੀਂ ਸਾਡੇ ਲੋਡ ਵੀ ਭਰਿਆ ਹੋਇਆ, ਸਾਡਾ ਸਾਰਾ ਕੁਝ ਭਰਿਆ, ਸਾਡੀ ਸਿਕਿਉਰਟੀਆਂ ਭਰੀਆਂ ਹੋਈਆਂ ਨੇ, ਸਾਨੂੰ ਮੀਟਰ ਕਿਉਂ ਨਹੀਂ ਦੇ ਰਹੇਗੇ? ਜੇ ਸਾਡੀ ਲਾਈਟ ਚੱਲ ਰਹੀ ਤਾਂ ਮੀਟਰ ਵੀ ਤੇ ਚੱਲ ਰਹੀ ਸੀ, ਬੇਸ਼ੱਕ ਮੱਚੇ ਹੋਏ ਕੁਛ ਮਰਜ਼ੀ ਉਹ ਮੀਟਰ ਵੀ ਚੱਲ ਰਹੀ ਸੀ। ਹੁਣ ਇਹ ਕਹਿੰਦੇ ਨੇ ਤੁਹਾਡੀ ਲਾਈਟ ਅਸੀਂ ਕੁੰਡੀ ਤੇ ਚਲਾ ਦਿੰਦੇ ਹੈਗੇ ਵੀ ਮੰਨ ਲਈ ਮੀਟਰ ਪੱਟੋ।
ਅੱਛਾ ਜੀ, ਠੀਕ ਹੈ।
ਜੇਕਰ ਇਹ ਖਪਤਕਾਰ ਐਵਰੇਜ ਦਾ ਬਿੱਲ ਨਹੀਂ ਭਰੇਗਾ ਤਾਂ ਇਹਨਾਂ ਦਾ ਕਨੈਕਸ਼ਨ ਕੱਟ ਦਿੱਤਾ ਜਾਵੇਗਾ। ਜੇਕਰ
ਹੂੰ।